ਜਾਣ ਦਿਓ ਅੰਦਰ, ਜਾਣ ਦਿਓ ਸਾਹਿਬ ਨੂੰ।
ਫੈਮਿਲੀ ਨੂੰ ਅਸੀਂ ਮਿਲ ਲਿਆ ਆ, ਉਹਨਾਂ ਦੀ ਸਟੇਟਮੈਂਟ ਵੀ ਜਿਹੜੀ ਆ ਉਹ ਉਹਨਾਂ ਦੀ ਬੱਚਿਆਂ ਦੀ ਵੀ ਲਈ ਹੈ ਤੇ ਉਹਨਾਂ ਦੀ ਜਿਹੜੀ ਮਦਰ ਹੈ, ਭੂਆ ਜੀ ਨਾਲ ਉਹਨਾਂ ਦੇ ਹੈਗੇ ਨੇ, ਉਹਨਾਂ ਨੇ ਇਹ ਕਿਹਾ ਕਿ ਸਾਨੂੰ ਕੁਝ ਨਹੀਂ ਪਤਾ, ਅਸੀਂ ਚੋਰੀ ਨਹੀਂ ਕੀਤੀ ਔਰ ਇਹਨਾਂ ਨੂੰ ਇਲਜ਼ਾਮ ਸਿਰਫ ਲਗਾਇਆ ਗਿਆ ਹੈ ਔਰ ਇਹਨਾਂ ਦੀ ਕੁੱਟਮਾਰ ਵੀ ਕੀਤੀ ਗਈ ਹੈ ਔਰ ਉਹਨਾਂ ਨੂੰ ਉੱਥੇ ਗੋਦਾਮ 'ਚ ਬੰਦ ਕਰ ਦਿੱਤਾ। ਫੈਕਟਰੀ ਦੀ ਤਰਫ ਤੋਂ ਕੋਈ ਬੰਦੇ ਆਏ ਨੇ ਘਰੇ, ਤਾਲਾ ਤੋੜਿਆ ਉਹਨਾਂ ਨੇ, ਘਰੇ ਆ ਕੇ ਕੁਝ ਕੱਪੜੇ ਚੱਕ ਕੇ ਲੈ ਕੇ ਗਏ ਨੇ, ਇਹ ਕਹਿਣ ਦੇ ਲਈ ਕਿ ਇਹ ਸਾਡੇ ਫੈਕਟਰੀ ਦੇ ਕੱਪੜੇ ਨੇ। ਲੇਕਿਨ ਬੱਚਿਆਂ ਨੇ ਕਿਹਾ ਕਿ ਜਿੱਥੋਂ ਅਸੀਂ ਇਹ ਕੱਪੜੇ ਖਰੀਦੇ ਨੇ, ਅਸੀਂ ਉੱਥੇ ਦੁਕਾਨ ਤੇ ਲਿਜਾ ਕੇ ਇਹਨਾਂ ਨੂੰ ਪ੍ਰੂਵ ਕਰਨ ਨੂੰ ਤਿਆਰ ਹਾਂ ਕਿ ਅਸੀਂ ਕੱਪੜੇ ਖਰੀਦੇ ਨੇ। ਔਰ ਹੁਣ ਇਹ ਹੈ ਕਿ ਉਹਨਾਂ ਦੇ ਮੋਬਾਈਲ ਖੋਹ ਲਏ ਇਹਨਾਂ ਦੇ, ਕੋਈ ਘੜੀ ਸੀ ਇੱਕ ਬੱਚੇ ਦੀ, ਉਹ ਵੀ ਖੋਹ ਲਈ ਇਹਨਾਂ ਨੇ ਔਰ ਤਿੰਨ ਬੰਦਿਆਂ ਦੀ ਅਰੈਸਟ ਜ਼ਰੂਰ ਹੋਈ ਹੈ। ਔਰ ਪੁਲਿਸ ਨੇ ਕਿਹਾ ਕਿ ਅਸੀਂ ਜਿਹੜਾ ਮਾਲਿਕ ਹੈਗਾ ਆ, ਅਸੀਂ ਉਹਨੂੰ ਲੱਭ ਰਹੇ ਹਾਂ, ਹੁਸ਼ਿਆਰਪੁਰ ਮੇਰਾ ਖਿਆਲ ਉਹ ਚਲਾ ਗਿਆ ਜਾਂ ਕਿਤੇ, ਪੁਲਿਸ ਲੱਭ ਲਏਗੀ ਛੇਤੀ, ਟੀਮ ਉੱਥੇ ਵੀ ਬੈਠੀ ਹੋਈ ਹੈਗੀ ਆ। ਗੱਲ ਇਹ ਹੈਗੀ ਹੈ ਕਿ ਇਸ ਟਾਈਮ ਦੇ ਅੰਦਰ ਜੋ ਇਹਨਾਂ ਨੇ ਕਾਰਵਾਈ ਮੂੰਹ ਕਾਲਾ ਕਰਕੇ ਇਹਨਾਂ ਨੂੰ ਘੁਮਾਇਆ, ਇਹ ਵਾਇਲੇਸ਼ਨ ਹੈਗਾ ਆ ਬਿਲਕੁਲ ਕੰਪਲੀਟਲੀ ਲਾਅ ਦਾ, ਉਹਦੇ ਲਈ ਸਜ਼ਾ ਨੂੰ ਬਹੁਤ ਮਿਲੇਗੀ ਮਿਲੇਗੀ। ਔਰ ਜਿਹੜੀ ਨਾਬਾਲਿਗ ਜਿਹੜੀ ਲੜਕੀ ਹੈਗੀ, ਉਹ ਤੁਹਾਨੂੰ ਸਾਡੇ ਚੇਅਰਮੈਨ ਹੈਗੇ ਨੇ ਚਾਈਲਡ ਕਮਿਸ਼ਨ ਵਾਲੇ ਦੱਸਣਗੇ, ਉਹ ਜਿਹੜੇ EMPLOY ਕਰ ਹੀ ਨਹੀਂ ਸਕਦੇ ਉਹਨਾਂ ਨੂੰ ਉੱਥੇ, ਉਹਦੇ ਲਈ ਵੀ ਕਾਰਵਾਈ ਹੋਏਗੀ। ਔਰ ਜਿਹੜੀ ਕਿ ਤੁਸੀਂ ਕਿਸੇ ਦੇ ਘਰ ਤਾਲਾ ਤੋੜ ਕੇ ਇੱਦਾਂ ਨਹੀਂ ਜਾ ਸਕਦੇ ਅੰਦਰ, ਟ੍ਰੈਸਪਾਸਿੰਗ ਹੈ। ਔਰ ਹੁਣ ਅਸੀਂ ਸੀਪੀ ਸਾਹਿਬ ਦੇ ਆਫਿਸ ਜਾ ਰਹੇ ਹਾਂ, ਉੱਥੇ ਗੱਲਬਾਤ ਕਰਾਂਗੇ, ਪ੍ਰੋਗਰੈਸ ਲਵਾਂਗੇ ਔਰ ਪੂਰਾ ਇਨਸਾਫ ਫੈਮਿਲੀ ਨੂੰ ਦਵਾਇਆ ਜਾਏਗਾ।
ਮੈਮ, ਹੂਟਿੰਗ ਬਹੁਤ ਕੀਤੀ ਗਈ ਆ।
ਦੇਖੋ, ਇਹ ਗੱਲ ਹੈਗੀ ਹੈ ਕਿ ਸਾਡੀ ਆਪਣੀ ਜਿਹੜੀ ਹੈ ਨਾ ਸਮਾਜ ਦੇ ਵਿੱਚ ਇੰਨੀ ਜ਼ਿਆਦਾ ਇਨਸੈਂਸਿਟਿਵਿਟੀ ਆ ਗਈ ਹੈ ਕਿ ਅਸੀਂ ਬਜਾਏ ਉਸ ਟਾਈਮ ਪੁਲਿਸ ਨੂੰ ਬੁਲਾਉਣ ਦੀ ਜਾਂ ਉਸ ਜਿਹੜਾ ਬੰਦਾ ਇਹਨਾਂ ਨੂੰ ਕੁੱਟ ਰਿਹਾ ਆ ਉਹਨੂੰ ਕਹਿਣ ਦੀ ਵੀ ਨਹੀਂ ਕਰਨਾ ਚਾਹੀਦਾ, ਤੁਸੀਂ ਹੱਸ ਰਹੇ ਹੋ, ਭੱਜ ਰਹੇ ਹੋ, ਵੀਡੀਓ ਬਣਾ ਰਹੇ ਹੋ। ਹਰ ਇੱਕ ਦੇ ਘਰ ਆਪਣੇ ਮਾਂ-ਬਾਪ ਨੇ, ਭੈਣਾਂ ਨੇ, ਸਭ ਕੁਝ। ਐਦਾਂ ਅਗਰ ਕਿਸੇ ਦੇ ਨਾਲ ਹੋ ਜੇ ਤੇ ਤੁਸੀਂ ਇਸ ਤਰ੍ਹਾਂ ਕਰੋਗੇ? ਤੇ ਇਹ ਜਿਹੜਾ ਸਮਾਜ ਦੇ ਅੰਦਰ ਸਾਡਾ ਮੋਰਲ ਸਤਰ ਇੰਨਾ ਜ਼ਿਆਦਾ ਗਿਰਦਾ ਜਾ ਰਿਹਾ ਨਾ, ਉਹ ਬਹੁਤ ਹੀ ਸ਼ਰਮਨਾਕ ਚੀਜ਼ ਹੈ।
ਕਮਿਸ਼ਨ ਫੈਕਟਰੀਆਂ ਜਿਹੜਾ ਇਹ ਸਾਰਾ ਫੈਕਟਰੀਆਂ ਦਾ ਇਲਾਕਾ, ਇਹਨਾਂ ਦੇ ਵਿੱਚ ਨਾਬਾਲਿਗ ਕੁੜੀਆਂ, ਬੱਚੇ ਕੰਮ ਕਰਦੇ, ਇਹਨੂੰ ਲੈ ਕੇ ਕਿਵੇਂ?
ਇਹ ਅਸੀਂ ਪੂਰੀ ਇਹਦੇ ਉੱਤੇ ਆਪਣੀ ਕਾਰਵਾਈ ਕਰਾਂਗੇ, ਪਤਾ ਕਰਦੇ ਹਾਂ ਕੀ ਇਹਨਾਂ ਦਾ ਡਾਟਾ ਹੈ। ਨਾਰਮਲੀ ਡੀਸੀ ਸਾਹਿਬ ਵਗੈਰਾ ਇਹਨਾਂ ਦੇ ਆਫਿਸ ਹਮੇਸ਼ਾ ਹੁੰਦਾ ਹੈ ਸਭ ਚੀਜ਼, ਪਰ ਫਿਰ ਵੀ ਅਸੀਂ ਆਪਣੀ ਤਰਫ ਤੋਂ ਪੂਰਾ ਕਰਾਂਗੇ ਕਿ ਕਿੰਨੇ ਬੱਚੇ ਇਹਨਾਂ ਨੇ ਫੈਕਟਰੀਆਂ ਦੇ ਅੰਦਰ ਇਸ ਤਰੀਕੇ ਦੇ ਨਾਲ ਕੰਮ ਕਰ ਰਹੇ।
ਮੈਮ, ਇਹਦੇ 'ਚ ਇੱਕ ਇਹ ਵੀ ਕਿਹਾ ਗਿਆ ਜਿਹੜੇ ਬੱਚੇ ਸੀਗੇ।
ਹਾਂਜੀ।
ਕੋਈ ਵੈਰੀਫਿਕੇਸ਼ਨ ਵਗੈਰਾ ਹੁੰਦੀ ਜਦੋਂ ਇਹ ਰੱਖਦੇ ਨੇ ਬੱਚੇ?
ਬਿਲਕੁਲ ਰੱਖਣੀ ਚਾਹੀਦੀ ਹੈ, ਰੱਖਣੀ ਚਾਹੀਦੀ ਹੈ। ਜਿਹੜੇ ਹੁਣ ਇਹਨੇ ਕਹਿ ਰਹੇ ਨੇ ਕਿ ਜਿਹੜਾ ਇਹਨਾਂ ਦਾ ਜੌਬ ਕਾਰਡ ਸੀ, ਉਹ ਫੈਕਟਰੀ ਵਾਲਿਆਂ ਨੇ ਖੋਹ ਕੇ ਰੱਖ ਲਿਆ ਇਹਨਾਂ ਦੇ ਕੋਲੋਂ।
ਵੀਡੀਓ ਬਣਾਈ ਹੈ, ਵਾਇਰਲ ਕੀਤੀ ਹੈ, ਸੋ ਉਸ ਤੇ ਵੀ ਕਾਰਵਾਈ ਹੋਊਗੀ ਲੱਗਦਾ ਵੀ, ਕਿਉਂਕਿ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਊਗਾ?
ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਹੁਣ ਉਹ ਤੇ ਕੀ ਕਾਰਵਾਈ ਕਰ ਸਕਦੇ? ਜਿਨ੍ਹਾਂ ਦੇ ਆਪਣੇ ਮੋਰਲ ਸਤਰ ਹੀ ਇੰਨਾ ਗਿਰਾ ਲਿਆ, ਉਹ ਤੇ ਕੀ ਕਾਰਵਾਈ ਕਰੋਗੇ? ਇਹ ਤਾਂ ਤੁਹਾਡਾ ਆਪਣਾ ਕੈਰੈਕਟਰ ਸਟਰੋਂਗ ਹੋਣਾ ਚਾਹੀਦਾ ਇਸ ਚੀਜ਼ ਦਾ।
ਲਾਇਸੈਂਸ, ਫੈਕਟਰੀ ਦਾ ਲਾਇਸੈਂਸ, ਫੈਕਟਰੀ ਚੱਲੇਗੀ ਇਹ?
ਦੇਖੋ, ਮੈਨੂੰ ਸੀਪੀ ਸਾਹਿਬ ਦੇ ਸਾਨੂੰ ਉੱਥੇ ਜਾਣ ਦਿਓ ਆਫਿਸ ਦੇ ਵਿੱਚ, ਉਹਨਾਂ ਨਾਲ ਗੱਲ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਲੇਡੀਜ਼ ਜਿਹੜੇ ਬੱਚੇ ਸੀਗੇ।
ਬਿਲਕੁਲ, ਉਹ ਵੀ ਕਰਦੀ ਸੀ।
ਜਿਹੜੇ ਬੱਚੇ ਸੀਗੇ, ਬੱਚਿਆਂ ਨੇ ਕਿਹਾ ਕਿ ਔਨ ਕੈਮਰਾ ਕਿ ਸਾਨੂੰ ਉੱਥੇ ਦੇ ਜਿਹੜੇ ਵਰਕਰ ਸੀ ਕੰਮ ਕਰਨ ਵਾਲੇ ਤੇ ਜਿਹੜੇ ਮਾਲਕ ਸੀ, ਉਹਨਾਂ ਨੇ ਸਾਨੂੰ ਕੁੱਟਿਆ ਵੀ, ਡੰਡੇ ਵੀ ਮਾਰੇ ਆ।
ਬਿਲਕੁਲ ਕੁੱਟਿਆ ਮਾਰਿਆ। ਇੱਕ ਲੜਕਾ ਵੀ ਹੈ, ਉਹ ਉਹਨਾਂ ਨੇ ਦੱਸਿਆ, ਉਹ ਵੀ 2 ਮਹੀਨੇ ਤੋਂ ਪਹਿਲਾਂ ਕੰਮ ਕਰਨ ਲੱਗਿਆ, ਉਹਨੇ ਦਿਖਾਏ ਵੀ ਨੇ ਆਪਣੇ ਜ਼ਖਮ ਕਿ ਉਹ ਮਾਲਕ ਨੇ ਡੰਡਿਆਂ ਦੇ ਨਾਲ ਇਹਨਾਂ ਨੂੰ ਕੁੱਟਿਆ ਆ।
ਮੈਂ ਵੀ ਕਿਤੇ ਨਾ ਕਿਤੇ ਇਹ ਨਹੀਂ ਹੈਵਾਨੀਅਤ ਇੰਨੀ ਕੀਤੀ ਗਈ ਹੈ, ਜੇ ਉਹ ਕਹਿ ਰਹੇ ਸੀ ਚੋਰੀ ਕੀਤੀ ਹੈ, ਸਾਡੇ ਕੋਲ ਸੀਸੀਟੀਵੀ ਹੈ, ਕੋਈ ਸੀਸੀਟੀਵੀ ਤੁਹਾਡੇ ਤੱਕ ਪਹੁੰਚੀ ਹੈ ਇੱਦਾਂ ਦੀ?
ਦੇਖਦੇ ਹਾਂ ਕੀ ਸਬੂਤ ਪੇਸ਼ ਕਰਦੇ ਨੇ ਉਹ, ਦੇਖਦੇ ਹਾਂ ਕੀ ਸਬੂਤ ਪੇਸ਼ ਕਰਦੇ।
ਮੈਮ, ਲੱਗਦਾ ਕਿ ਕਿਤੇ ਨਾ ਕਿਤੇ ਡਰਾ ਧਮਕਾ ਕੇ ਉਹਨਾਂ ਨੇ ਮੂੰਹ ਕਾਲੇ ਕਰਾ ਕੇ ਉਸ ਤੋਂ ਬਾਅਦ ਗਲੀ 'ਚ ਘੁਮਾਇਆ ਗਿਆ ਕਿੱਥੇ ਵੀ ਇਨਸਾਫ?
ਨਹੀਂ, ਦੇਖੋ, ਜੋ ਉਹਨਾਂ ਨੇ ਦੱਸਿਆ, ਸਿਰਫ ਇਹ ਗੱਲ ਦੱਸੀ ਹੈ ਇਸ ਟਾਈਮ ਦੇ ਉੱਤੇ ਕਿ ਅਸੀਂ ਚੋਰੀ ਨਹੀਂ ਕੀਤੀ ਹੈ, ਪਰ ਉਹਨਾਂ ਨੇ ਕਿਉਂਕਿ ਸਾਡੀਆਂ ਸੈਲਰੀਜ਼ ਜਿਹੜੀਆਂ ਰਹਿੰਦੀਆਂ ਨੇ ਹਲੇ 2 ਮਹੀਨੇ ਦੀਆਂ, ਸ਼ਾਇਦ ਉਹਨੂੰ ਨਾ ਦੇਣ ਦੀ ਕਰਕੇ ਉਹਨਾਂ ਨੇ ਇਹ ਕੰਮ ਕੀਤਾ ਹੈ।
ਕਹਿੰਦੇ ਧੱਕੇ ਨਾਲ ਤੁਹਾਨੂੰ ਲਿਖਵਾਇਆ ਵੀ ਗਿਆ, ਮਾਫੀ ਦਾ ਐਫੀਡੇਵਿਟ ਲਗਾਇਆ ਗਿਆ, ਸਭ ਕੁਝ ਲਗਾਇਆ ਗਿਆ।
ਮੈਮ, ਐਫੀਡੇਵਿਟ ਵੀ ਲੈ ਲਿੱਤਾ ਗਿਆ, ਅੰਗੂਠੇ ਲਵਾਏ ਗਏ, ਉਹਨਾਂ ਦੀ ਵੀਡੀਓ ਤੱਕ ਬਣਾਈਆਂ ਗਈਆਂ।
ਕੋਈ ਗੱਲ ਨਹੀਂ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਹੁਣ ਜਿਹੜੇ ਵਿਕਟਮ ਹੈ, ਉਹਨੇ ਆਪਣੀ ਸਟੇਟਮੈਂਟ ਹੀ ਦੇ ਦਿੱਤੀ ਹੈ, ਉਹਦੀ ਹੁਣ ਕਾਰਵਾਈ ਪੂਰੀ ਹੋਏਗੀ।
ਕਮਿਸ਼ਨ ਵੱਲੋਂ ਮੈਮ ਕੀ ਸਟੈਪ ਫਰਦਰ?
ਕਮਿਸ਼ਨ ਦੀ ਤਰਫ ਤੋਂ ਹੀ ਹੋ ਰਿਹਾ ਜੋ ਕੁਝ ਹੋ ਰਿਹਾ ਹੁਣ ਸਟੈਪ।
ਹੁਣ ਫਰਦਰ ਕੀ ਐਕਸ਼ਨ ਲਿੱਤਾ ਜਾਏਗਾ?
ਇਹਦਾ ਤੋਂ ਰਿਪੋਰਟ ਮੰਗੀ ਜਾਏਗੀ। ਉਸ ਤੋਂ ਬਾਅਦ ਜਿਹੜੀ ਇਹ ਫੈਕਟਰੀ ਨੂੰ ਅਸੀਂ ਇਹੀ ਕੋਸ਼ਿਸ਼ ਤੇ ਇਹੀ ਹੈ ਕਿ ਉਦੋਂ ਤੱਕ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਜਦ ਤੱਕ ਇਹ ਕੇਸ ਸੋਲਵ ਨਹੀਂ ਹੋ ਜਾਂਦਾ।
ਮੈਮ, ਇਹਨਾਂ ਨੂੰ ਕੋਈ ਡਰਾ ਧਮਕਾ ਤਾਂ ਨਹੀਂ ਰਹੇ ਹੁਣ ਕਿ ਤੁਸੀਂ?
ਨਹੀਂ, ਐਸਾ ਕੁਝ ਨਹੀਂ ਹੈ ਐਸਾ।
ਦੇਖੋ, ਜਿਹੜਾ ਚਾਈਲਡ ਕਮਿਸ਼ਨ ਹੈ, ਉਹਦੀ ਬੱਚਿਆਂ ਦੇ ਰਾਈਟਸ ਦੀ ਰੱਖਿਆ ਕਰਨਾ ਚਾਈਲਡ ਕਮਿਸ਼ਨ ਦਾ ਕੰਮ ਹੈ। ਜਿਹੜਾ ਇੱਕ ਬੱਚਾ ਜੁਵੇਨਾਈਲ ਹੈ, ਉਸ ਬੱਚੇ ਦੀ ਇਹ ਹੈ ਕਿ ਉਹਨੂੰ ਇੱਕ ਤਾਂ ਬੱਚਾ EMPLOY ਨਹੀਂ ਕਰ ਸਕਦੇ ਇੱਕ ਹੈਜ਼ਰਡਸ ਇੰਡਸਟਰੀ 'ਚ। ਉਹਦੀ ਇੱਕ SOP ਬਣੀ ਹੋਈ ਹੈ ਜਿਹੜੀ ਕਿ ਲੇਬਰ ਡਿਪਾਰਟਮੈਂਟ ਕੋਲ ਹੁੰਦੀ ਹੈ। ਇਹ ਅਨਫੋਰਚੂਨੇਟ ਹੈ ਕਿ ਬੱਚੇ ਦੇ ਪੜ੍ਹਨ ਦੀ ਏਜ ਸੀਗੀ, ਉਹਨੂੰ ਕੰਮ 'ਤੇ ਲਾਤਾ ਗਿਆ। ਕਿਸੇ ਮਜਬੂਰੀ ਨਾਲ ਘਰ 'ਤੇ ਕਿਸੇ ਨੇ ਬੱਚੇ ਘਰਦਿਆਂ ਲਾਤਾ ਹੋਏਗਾ, ਲੇਕਿਨ ਸਾਡੀ ਸੁਸਾਇਟੀ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਕਿਉਂ ਉਹਨੂੰ EMPLOY ਕਰੀਏ। ਉਹਨੂੰ ਪੜ੍ਹਨ ਲਿਖਣ ਦੀ ਏਜ ਹੈ, ਉਹਨੂੰ ਉਹ 'ਚ ਪੜ੍ਹਨ ਦੀਏ। ਬਾਕੀ ਜਿਹੜੀ ਇਹ ਘਟਨਾ ਹੈ, ਇਹ ਬੜੀ ਅਨਫੋਰਚੂਨੇਟ ਹੈ, ਬੈਡ ਹੈ। ਬੜਾ ਰੋਂਗ ਪ੍ਰੈਸੀਡੈਂਟ ਸੈੱਟ ਕੀਤਾ ਇਹਨਾਂ ਨੇ ਕਿ ਵੀ ਚੋਰੀ ਕਰਨੀ ਹੈ ਤਾਂ ਆਪ ਕਿਸੇ ਨੇ ਕਰਤੀ ਤਾਂ ਆਪਣੇ ਆਪ ਹੀ ਉਹਦੀ ਤੁਸੀਂ ਸਜ਼ਾ ਦੇ ਦਿਓ, ਤਾਲਿਬਾਨੀ ਇੱਕ ਹੁਕਮ ਚਲਾ ਦਿਓ। ਉਹ that is not acceptable. Indian Constitution is prime and Constitution ਦੀ ਚੱਲੇਗੀ ਔਰ we will ensure that the culprits are ਉਹਨਾਂ ਦਾ ਅਗੇਂਸਟ ਪੂਰਾ ਐਕਸ਼ਨ ਹੋਵੇ ਔਰ they are arrested and they are put behind the bar.
Sir, ਕੋਈ ਲੜਕੀਆਂ ਦੀ ਮਦਦ ਵੀ ਕੀਤੀ ਜਾਏਗੀ ਕਿਸੇ ਤਰ੍ਹਾਂ ਦੀ ਆਰਥਿਕ ਤੌਰ ਤੇ ਜਾਂ ਰਿਹੈਬ ਕਰਨ ਲਈ ਉਹਨਾਂ ਲਈ ਕੋਈ?
ਰਿਹੈਬਿਲਿਟੇਸ਼ਨ ਹੁੰਦੀ ਹੈ, ਬੱਚਿਆਂ ਦੀ ਤਾਂ ਜ਼ਰੂਰ ਹੁੰਦੀ ਹੈ, ਲੜਕੀਆਂ ਦੀ ਤਾਂ ਤੁਹਾਨੂੰ ਵੂਮਨ ਕਮਿਸ਼ਨ ਹੀ ਦੱਸੇਗਾ। ਬੱਚਿਆਂ ਦੀ ਹੁੰਦੀ ਹੈ, ਉਹਨੂੰ ਸਾਈਕੋਲੋਜੀਕਲ ਉਹਨਾਂ ਦੀ ਜਿਹੜੀ ਹੈ ਉਹ ਕੀਤੀ ਜਾਏਗੀ, ਕੰਸਲਟੈਂਸੀ ਦਿੱਤੀ ਜਾਏਗੀ ਉਹਨਾਂ ਨੂੰ। ਜੇ ਉਹਨੂੰ ਕੋਈ ਫਾਈਨੈਂਸ਼ੀਅਲ ਅਸਿਸਟੈਂਸ ਦੀ ਵੀ ਲੋੜ ਹੈ, ਜੇ ਉਹ ਫਾਈਨੈਂਸ਼ੀਅਲੀ ਵੀਕ ਨੇ ਤੇ ਉਹਨਾਂ ਦੀ ਪੈਨਸ਼ਨ ਤੱਕ ਵੀ ਲੱਗ ਸਕਦੀ ਹੈ, ਇੱਦਾਂ ਦੀ ਗੱਲ ਨਹੀਂ ਹੈ, ਲੇਕਿਨ but at the up till the age of 18 only.
Sir, ਤੁਹਾਡੇ ਕੋਲ ਕੋਈ ਡਾਟਾ ਇਸ ਤਰ੍ਹਾਂ ਦਾ ਆਇਆ ਜਿਹੜੇ ਬੱਚਿਆਂ ਨੂੰ ਫੈਕਟਰੀ 'ਚ ਕੰਮ ਕਰਾਇਆ ਜਾਂਦਾ? ਕਿੰਨਾ ਕੁ ਡਾਟਾ ਹੈਗਾ ਜਿਹਦੇ ਕਰਕੇ?
ਦੇਖੋ, ਆਹ ਜਿਹੜਾ ਮਹੀਨਾ ਹੈ, ਆਹ ਜਿਹੜਾ ਕੁਆਟਰ ਹੈ, ਇੱਕ 10 ਦਸੰਬਰ, 1 10 ਜਨਵਰੀ ਤੋਂ ਲੈ ਕੇ ਤੇ 31 ਦਸੰਬਰ ਤੱਕ, ਇਹ ਵੈਸੇ ਹੀ ਨੈਸ਼ਨਲ ਇੱਕ ਪਖਵਾੜਾ ਮਨਾਇਆ ਜਾ ਰਿਹਾ, ਜਿਹਦੇ 'ਚ ਅਸੀਂ ਬੱਚਿਆਂ ਨੂੰ ਰੈਸਕਿਊ ਕਰਨਾ ਹੈ ਔਰ ਰੀਹੈਬਿਲਿਟੇਟ ਕਰਨਾ। ਰੈਸਕਿਊ ਐਂਡ ਰੀਹੈਬਿਲਿਟੇਸ਼ਨ ਦਾ ਜਿਹੜਾ ਚਾਈਲਡ ਲੇਬਰ ਦਾ, ਬੱਚੇ those who are in trouble, ਜੇ ਚਾਈਲਡ ਲੇਬਰ ਕਰ ਰਹੇ ਨੇ, ਇਹ ਇੰਡੀਆ ਭਰ ਵਿੱਚ, ਪੈਨ ਇੰਡੀਆ ਜਿਹੜਾ ਹੈਗਾ ਇਹ ਮਨਾਇਆ ਜਾ ਰਿਹਾ। ਤੇ ਇਹਦੇ ਵਿੱਚ ਦੇਖੋ, ਮੀਡੀਆ ਦੀ ਵੀ ਲੋੜ ਹੈ ਕਿ ਸਾਨੂੰ ਤੁਸੀਂ ਦੱਸੋ ਇੱਥੇ ਆਫੀਸਰਸ ਨੇ, ਲੇਬਰ ਆਫੀਸਰਸ ਨੇ, ਉਹਨਾਂ ਨੂੰ ਤੁਸੀਂ ਕੰਪਲੇਂਟ ਕਰੋ ਕਿ ਤੁਹਾਡੇ ਮਾਧਿਅਮ ਤੋਂ ਮਿਲਣਾ, because ਸਰਕਾਰ ਜਾਂ ਇੰਸਟੀਟਿਊਸ਼ਨਸ ਜਾਂ ਕਮਿਸ਼ਨਸ ਇਕੱਲੇ ਕੁਝ ਨਹੀਂ ਕਰ ਸਕਦੇ। ਉਹ ਉਦੋਂ ਹੀ ਤੱਕ ਕੁਝ ਕਰ ਸਕਦੇ ਜਦ ਤੱਕ ਆਮ ਆਵਾਮ ਜਨਤਾ ਉਹਨਾਂ ਨਾਲ ਹੈ।
ਠੀਕ।